ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੂਹ ਸਾਧ ਸੰਗਤ ਜੀ ਦਾ ਧੰਨ ਧੰਨ ਬਾਬਾ ਦੀਪ ਸਿੰਘ ਜੀ ਚੈਨਲ ਤੇ ਬਹੁਤ ਬਹੁਤ ਸਵਾਗਤ ਹੈ ਜੀ। ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਨੋਧ ਸਿੰਘ ਜੀ, ਸਮੂਹ ਸ਼ਹੀਦ ਸਿੰਘ ਫੌਜਾਂ ਨੂੰ ਕੋਟ ਕੋਟ ਪ੍ਰਣਾਮ। ਸਾਧ ਸੰਗਤ ਜੀ, ਅੱਜ ਆਪਾਂ ਵਿਚਾਰ ਸਾਂਝੇ ਕਰਾਂਗੇ ਕਿ ਧੰਨ ਧੰਨ ਬਾਬਾ ਦੀਪ ਸਿੰਘ ਜੀ ਕਿਵੇਂ ਆਪਣੇ ਬੱਚੇ ਦੇ ਸੁਪਨੇ ਵਿੱਚ ਆਏ ਤੇ ਉਸ ਦੇ ਸਾਰੇ ਦੁੱਖ ਦੂਰ ਕਰਕੇ ਉਸ ਦੇ ਸਾਰੇ ਕਾਰਜ ਪੂਰੇ ਕਰ ਦਿੱਤੇ। ਸਾਧ ਸੰਗਤ ਜੀ, ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਆਪ ਸਭ ਜੀ ਨੂੰ ਬੇਨਤੀ ਹੈ ਜੀ, ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਪਲੀਜ਼ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਨਾ ਤੇ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਬਾਕਸ ਵਿੱਚ ਧੰਨ ਧੰਨ ਬਾਬਾ ਦੀਪ ਸਿੰਘ ਜੀ ਲਿਖ ਕੇ ਆਪਣੀ ਹਾਜ਼ਰੀ ਜ਼ਰੂਰ ਭਰਨਾ। ਸਾਧ ਸੰਗਤ ਜੀ, ਉਸ ਵਾਹਿਗੁਰੂ ਪਰਮਾਤਮਾ ਦਾ ਨਾਮ ਜ਼ਰੂਰ ਲਿਆ ਕਰੋ, ਕਿਉਂਕਿ ਜਿਹੜੇ ਆਪਣੀ ਜ਼ਿੰਦਗੀ ਦੇ ਵਿੱਚ ਆਪਾਂ ਨੂੰ ਦੁੱਖ, ਤਕਲੀਫਾਂ ਜਾਂ ਕੋਈ ਕਸ਼ਟ ਜਾਂ ਕੋਈ ਹੋਰ ਇੱਧਰ ਉੱਧਰ ਪੈਸੇ ਦੀ, ਫਾਈਨੈਂਸ਼ੀਅਲੀ ਆਪਾਂ ਨੂੰ ਕੋਈ ਪ੍ਰੋਬਲਮ ਆਉਂਦੀ ਏ, ਤਾਂ ਇਹ ਸਭ ਉਸ ਵਾਹਿਗੁਰੂ ਤੋਂ ਦੂਰ ਹੋਣ ਕਾਰਨ ਹੀ ਆਪਣੀ ਜ਼ਿੰਦਗੀ ਵਿੱਚ ਇਹ ਮੁਸੀਬਤਾਂ ਆਉਂਦੀਆਂ ਹਨ। ਕਿਉਂਕਿ ਸਾਧ ਸੰਗਤ ਜੀ, ਜਿਨ੍ਹਾਂ ਤੇ ਉਸ ਪਰਮਾਤਮਾ ਦੀ ਕਿਰਪਾ ਹੁੰਦੀ ਏ, ਉਹਨਾਂ ਦੇ ਨੇੜਿਓਂ ਵੀ ਕੋਈ ਦੁੱਖ ਤਕਲੀਫ ਨਹੀਂ ਲੰਘਦਾ। ਆਪਾਂ ਮੰਨਦੇ ਹਾਂ ਕਿ ਦੁੱਖ ਤਕਲੀਫਾਂ ਆਪਣੀ ਜ਼ਿੰਦਗੀ ਦਾ ਹਿੱਸਾ ਹੁੰਦੀਆਂ ਹਨ, ਪਰ ਕਈ ਵਾਰ ਕੀ ਹੁੰਦਾ ਹੈ ਕਿ ਦੁੱਖ ਤਕਲੀਫਾਂ ਆਪਣਾ ਘਰ ਮੱਲ ਲੈਂਦੇ ਹਨ। ਉਹ ਇਹੀ ਕਾਰਨ ਹੁੰਦਾ ਹੈ ਕਿ ਆਪਾਂ ਉਸ ਪਰਮਾਤਮਾ ਤੋਂ ਬਹੁਤ ਦੂਰ ਹਾਂ, ਇਸ ਕਰਕੇ ਉਹਦਾ ਆਪਾਂ ਨਾਮ ਨਹੀਂ ਲੈ ਰਹੇ, ਇਸ ਕਰਕੇ ਆਪਣੇ ਤੇ ਇੰਨੇ ਜ਼ਿਆਦਾ ਕਸ਼ਟ ਆ ਰਹੇ ਨੇ ਕਿ ਦੁੱਖ ਦੂਰ ਹੋਣ ਦਾ ਨਾਮ ਨਹੀਂ ਲੈ ਰਹੇ। ਕਿਉਂਕਿ ਸਾਧ ਸੰਗਤ ਜੀ, ਉਸ ਵਾਹਿਗੁਰੂ ਪਰਮਾਤਮਾ ਤੋਂ ਇਹਨਾਂ ਦੁੱਖਾਂ ਤਕਲੀਫਾਂ ਤੇ ਪ੍ਰੇਤਾਂ ਵਗੈਰਾ ਨੇ ਪੁੱਛਿਆ ਕਿ ਵਾਹਿਗੁਰੂ, ਜਿੱਥੇ ਤੇਰਾ ਨਾਮ ਹੈ, ਅਸੀਂ ਉੱਥੇ ਤਾਂ ਪਹੁੰਚ ਨਹੀਂ ਸਕਦੇ, ਫਿਰ ਅਸੀਂ ਕਿੱਥੇ ਜਾਈਏ? ਤਾਂ ਉਸ ਪਰਮਾਤਮਾ ਨੇ ਕਿਹਾ ਕਿ ਤੁਸੀਂ ਉੱਥੇ ਜਾਓਗੇ ਜਿੱਥੇ ਮੇਰਾ ਨਾਮ ਨਾ ਹੋਏਗਾ, ਜਿੱਥੇ ਗੁਰਬਾਣੀ ਦਾ ਜਾਪ ਨਾ ਹੋਏਗਾ, ਜਿੱਥੇ ਨਸ਼ਾ ਹੋਏਗਾ, ਸ਼ਰਾਬ ਹੋਏਗੀ, ਮੀਟ ਦਾ ਸੇਵਨ ਹੋਏਗਾ ਜਾਂ ਉੱਥੇ ਹੋਰ ਗਲਤ ਕੰਮ ਹੋ ਰਹੇ ਹੋਣਗੇ। ਸੋ ਸਾਧ ਸੰਗਤ ਜੀ, ਉੱਥੇ ਇਹੋ ਜਿਹੀਆਂ ਰੂਹਾਂ, ਜਿਹੜੀਆਂ ਭੈੜੀਆਂ ਮਾੜੀਆਂ ਰੂਹਾਂ ਨੇ, ਉਹਨਾਂ ਦਾ ਉੱਥੇ ਵਾਸਾ ਹੋ ਜਾਂਦਾ ਹੈ। ਇਸ ਲਈ ਉਹਨਾਂ ਘਰਾਂ ਵਿੱਚੋਂ ਦੁੱਖ ਤਕਲੀਫਾਂ ਨਿਕਲਣ ਦਾ ਨਾਮ ਨਹੀਂ ਲੈਂਦੀਆਂ, ਕਿਉਂਕਿ ਉਹਨਾਂ ਦੇ ਘਰੇ ਗੁਰਬਾਣੀ ਦਾ ਜਾਪ ਨਹੀਂ ਹੁੰਦਾ। ਜੇਕਰ ਆਪਣੇ ਘਰ ਵਿੱਚੋਂ ਕੋਈ ਮੀਟ, ਸ਼ਰਾਬ ਜਾਂ ਨਸ਼ਾ ਕਰਦੇ ਨੇ ਜਾਂ ਮਾੜੇ ਕੰਮ ਕੋਈ ਕਰ ਵੀ ਰਿਹਾ ਹੈ, ਜੇਕਰ ਆਪਾਂ ਉਹਨੂੰ ਰੋਕ ਨਹੀਂ ਸਕਦੇ, ਉਹ ਆਪਣੀ ਨਹੀਂ ਮੰਨਦਾ, ਤਾਂ ਤੁਸੀਂ ਇੱਕ ਕੰਮ ਕਰ ਸਕਦੇ ਹੋ, ਤੁਸੀਂ ਉਸ ਪਰਮਾਤਮਾ ਦਾ ਨਾਮ ਲੈਣਾ ਸ਼ੁਰੂ ਕਰ ਦਿਓ, ਉਸ ਦੇ ਅੱਗੇ ਅਰਦਾਸ ਬੇਨਤੀ ਕਰਨੀ ਸ਼ੁਰੂ ਕਰ ਦਿਓ। ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਨਾਮ ਲਿਆ ਕਰੋ, ਉਹਨਾਂ ਦੇ ਅੱਗੇ ਅਰਦਾਸ ਬੇਨਤੀ ਕਰਿਆ ਕਰੋ। ਸ਼ਹੀਦਾਂ ਸਿੰਘਾਂ ਦੇ ਨਾਮ ਦੀ ਸ਼ਹੀਦੀ ਦੇਗ ਦੀ ਰਸਦ ਦੇ ਕੇ ਗੁਰੂ ਘਰ ਜਾ ਕੇ ਅਰਦਾਸ ਬੇਨਤੀ ਕਰਵਾਓ, ਤਾਂ ਜੋ ਸ਼ਹੀਦ ਸਿੰਘ ਤੁਹਾਡੇ ਘਰ ਤੇ ਪਹਿਰਾ ਕਰਨ ਤੇ ਤੁਹਾਡੇ ਘਰ ਦੇ ਵਿੱਚੋਂ ਮਾੜੀਆਂ ਰੂਹਾਂ ਨੂੰ ਕੱਢਣ। ਜਦੋਂ ਤੁਹਾਡੇ ਘਰ ਦੇ ਵਿੱਚੋਂ ਮਾੜੀਆਂ ਰੂਹਾਂ ਨਿਕਲ ਗਈਆਂ ਤਾਂ ਤੁਹਾਡੇ ਘਰ ਦੇ ਵਿੱਚੋਂ ਦੁੱਖ, ਕਲੇਸ਼, ਤਕਲੀਫਾਂ ਸਭ ਖਤਮ ਹੋ ਜਾਣਗੀਆਂ, ਤੁਹਾਡੀਆਂ ਕਮਾਈਆਂ ਵਿੱਚ ਆਪਣੇ ਆਪ ਬਰਕਤਾਂ ਪੈਣ ਲੱਗ ਜਾਣਗੀਆਂ। ਇਸੇ ਤਰ੍ਹਾਂ ਦੀ ਇੱਕ ਹੱਡ ਬੀਤੀ ਜੋ ਅੱਜ ਅਸੀਂ ਤੁਹਾਡੇ ਨਾਲ ਸ਼ੇਅਰ ਕਰਨ ਜਾ ਰਹੇ ਹਾਂ। ਸਾਧ ਸੰਗਤ ਜੀ, ਇੱਕ ਵੀਰ ਨੇ ਸਾਨੂੰ ਦੱਸਿਆ ਕਿ ਮੈਂ ਬਹੁਤ ਕੰਮ ਕੀਤਾ, ਸਾਰੀ ਜ਼ਿੰਦਗੀ ਬੜੀ ਕਮਾਈ ਕੀਤੀ ਤੇ ਮੇਰੇ ਕੋਲ ਜ਼ਮੀਨ ਜਾਇਦਾਦ ਵੀ ਬਹੁਤ ਸੀ, ਪਰ ਕੀ ਹੁੰਦਾ ਸੀ ਕਿ ਮੇਰੀ ਕਮਾਈ ਦੇ ਵਿੱਚ ਕੋਈ ਬਰਕਤ ਨਹੀਂ ਸੀ ਪੈਂਦੀ। ਸਾਡੇ ਘਰ ਵਿੱਚ ਬਹੁਤ ਕਲੇਸ਼ ਰਹਿੰਦਾ ਸੀ, ਕਿਸੇ ਵੀ ਜੀਅ ਦੀ ਕਿਸੇ ਦੇ ਨਾਲ ਨਹੀਂ ਸੀ ਬਣਦੀ, ਕੋਈ ਵੀ ਇੱਕ ਜੀਅ ਦੂਜੇ ਜੀਅ ਦੀ ਗੱਲ ਨਹੀਂ ਸੀ ਮੰਨਦਾ। ਇੱਕ ਕੁਛ ਕਹਿੰਦਾ ਸੀ ਤਾਂ ਦੂਜਾ ਉਹਦੀ ਮੰਨਣ ਦੀ ਬਜਾਏ ਉਸ ਤੋਂ ਉਲਟ ਹੋ ਜਾਂਦਾ ਸੀ। ਬਹੁਤ ਕਲੇਸ਼ ਰਹਿੰਦਾ ਸੀ ਤੇ ਮੈਂ ਬਹੁਤ ਪਰੇਸ਼ਾਨ ਸੀ ਵੀ ਮੈਂ ਘਰ ਵਿੱਚ ਇੰਨੀ ਕਮਾਈ ਕਰਦਾ, ਸਾਡੀ ਬਰਕਤ ਕਿੱਧਰ ਜਾਈ ਜਾਂਦੀ, ਸਾਡੇ ਪੈਸੇ ਦਾ ਪਤਾ ਨਹੀਂ ਸੀ ਲੱਗ ਰਿਹਾ। ਉਹ ਕਹਿੰਦੇ ਕਿ ਸਾਡੇ ਘਰ ਵਿੱਚ ਨਾਮ ਦਾ ਕੋਈ ਵੀ ਗੁਰਬਾਣੀ ਦਾ ਜਾਪ ਨਹੀਂ ਸੀ ਕਰਦਾ, ਵੱਡੇ ਤੋਂ ਲੈ ਕੇ ਛੋਟੇ ਤੱਕ ਉਸ ਪਰਮਾਤਮਾ ਦਾ ਨਾਮ ਨਹੀਂ ਸਨ ਲੈਂਦੇ ਤੇ ਤਾਂ ਹੀ ਪਰਮਾਤਮਾ ਉਹਨਾਂ ਤੋਂ ਦੂਰ ਸੀ। ਫਿਰ ਉਹਨਾਂ ਨੇ ਦੱਸਿਆ ਕਿ ਮੈਨੂੰ ਇੱਕ ਦਿਨ ਇੱਕ ਗੁਰਸਿੱਖ ਭਾਈ ਸਾਹਿਬ ਮਿਲੇ, ਉਹਨਾਂ ਨੇ ਮੈਂ ਆਪਣਾ ਸਾਰਾ ਹਾਲ ਦੱਸਿਆ ਵੀ ਮੇਰਾ ਬਹੁਤ ਬੁਰਾ ਹਾਲ, ਸਾਡੇ ਘਰ ਵਿੱਚ ਬੜਾ ਕਲੇਸ਼ ਰਹਿੰਦਾ ਏ। ਉਹਨਾਂ ਨੇ ਮੈਨੂੰ ਕਿਹਾ ਕਿ ਤੂੰ ਗੁਰਬਾਣੀ ਦਾ ਜਾਪ ਕਿਉਂ ਨਹੀਂ ਕਰਦਾ? ਉਹ ਕਹਿੰਦੇ ਵੀ ਮੈਂ ਉਹਨੂੰ ਕਿਹਾ ਕਿ ਸਾਡੇ ਘਰ ਦੇ ਹਾਲਾਤ ਹੀ ਕੁਝ ਐਦਾਂ ਦੇ ਨੇ ਕਿ ਮੇਰਾ ਸਮਾਂ ਹੀ ਨਹੀਂ ਮਿਲਦਾ ਮੈਨੂੰ। ਮੈਂ ਕੰਮ ਤੋਂ ਥੱਕਿਆ ਆਉਣਾ ਤੇ ਘਰ ਵਿੱਚ 100 ਤਰ੍ਹਾਂ ਦੇ ਕਲੇਸ਼ ਪਏ ਹੁੰਦੇ ਹਨ, ਉਹ ਨਿਪਟਾਉਣ ਲੱਗ ਜਾਣਾ, ਉਹ ਨਿਪਟਾ ਕੇ ਤੇ ਫਿਰ ਮੈਂ ਕੰਮ ਕਰਨ ਲੱਗ ਜਾਣਾ, ਮੇਰੇ ਕੋਲ ਵਾਹਿਗੁਰੂ ਦਾ ਨਾਮ ਲੈਣ ਦਾ ਕੋਈ ਸਮਾਂ ਨਹੀਂ ਹੁੰਦਾ। ਉਹ ਕਹਿੰਦੇ ਫਿਰ ਮੈਨੂੰ ਉਸ ਭਾਈ ਸਾਹਿਬ ਨੇ ਦੱਸਿਆ ਕਿ ਤੂੰ ਐਵੇਂ ਕਰਿਆ ਕਰ, ਜੇਕਰ ਤੇਰਾ ਟਾਈਮ ਨਹੀਂ ਲੱਗਦਾ, ਜਦੋਂ ਤੂੰ ਕੰਮ ਕਰ ਰਿਹਾ ਹੁੰਦਾ ਏ, ਉਦੋਂ ਇੱਕ ਮਨ ਇੱਕ ਚਿੱਤ ਹੋ ਕੇ ਧੰਨ ਧੰਨ ਬਾਬਾ ਦੀਪ ਸਿੰਘ ਜੀ ਨੂੰ ਧਿਆਨ ਧਰ ਕੇ ਉਸ ਵਾਹਿਗੁਰੂ ਵਾਹਿਗੁਰੂ ਦਾ ਜਾਪ ਕਰੀ ਜਾਇਆ ਕਰ, ਜਿੰਨਾ ਟਾਈਮ ਤੇਰੇ ਤੋਂ ਜਪਿਆ ਜਾਏ ਤੂੰ ਜਪ ਲਿਆ ਕਰ। ਤੇ ਬਾਬਾ ਦੀਪ ਸਿੰਘ ਜੀ ਦੇ ਅੱਗੇ ਇਹ ਅਰਦਾਸ ਬੇਨਤੀ ਕਰਿਆ ਕਰ ਕਿ ਧੰਨ ਧੰਨ ਬਾਬਾ ਦੀਪ ਸਿੰਘ ਜੀ, ਸਮੂਹ ਸ਼ਹੀਦ ਸਿੰਘ ਫੌਜੋ, ਮੇਰਾ ਇਸੇ ਤਰ੍ਹਾਂ ਹੀ ਵਾਹਿਗੁਰੂ ਦਾ ਨਾਮ ਲਿਆ, ਤੁਹਾਡਾ ਨਾਮ ਜਪਿਆ ਮਨਜ਼ੂਰ ਕਰਨਾ। ਮੇਰੇ ਹਾਲਾਤਾਂ ਤੋਂ ਤੁਸੀਂ ਚੰਗੀ ਤਰ੍ਹਾਂ ਵਾਕਫ ਹੋ ਵੀ ਮੈਂ ਐਵੇਂ ਮਸਾਂ ਟਾਈਮ ਕੱਢ ਕੇ ਆਪਣਾ ਵਾਹਿਗੁਰੂ ਦਾ ਨਾਮ ਲੈ ਰਿਹਾ। ਮੇਰੇ ਤੇ ਬਹੁਤ ਮੁਸੀਬਤਾਂ ਹਨ, ਇਹਨਾਂ ਮੁਸੀਬਤਾਂ ਚੋਂ ਕੱਢੋ ਤਾਂ ਜੋ ਮੈਂ ਇੱਕ ਧਿਆਨ ਧਰ ਕੇ ਇਸ਼ਨਾਨ ਕਰਕੇ ਤੁਹਾਡੀ ਬਾਣੀ ਦਾ ਜਾਪ ਕਰ ਸਕਾਂ, ਤੁਹਾਡੇ ਦਰ ਤੇ ਮੱਥਾ ਟੇਕਣ ਆ ਸਕਾਂ। ਉਹ ਭਾਈ ਸਾਹਿਬ ਕਹਿੰਦੇ ਕਿ ਮੈਂ ਐਵੇਂ ਕਰੀ ਗਿਆ। ਜਦੋਂ ਮੈਨੂੰ 40 ਕੁ ਦਿਨ ਹੋ ਗਏ ਪਾਠ ਕਰਦੇ ਨੂੰ, ਤਾਂ ਇੱਕ ਅੰਮ੍ਰਿਤਧਾਰੀ ਸਿੰਘ ਮੇਰੇ ਸੁਪਨੇ ਵਿੱਚ ਆਇਆ ਤੇ ਉਹਨਾਂ ਨੇ ਮੈਨੂੰ ਹੁਕਮ ਲਾਇਆ ਕਿ ਭਾਈ ਸਾਹਿਬ, ਤੁਸੀਂ ਦਸਵੰਧ ਨਹੀਂ ਕੱਢਦੇ, ਤੁਸੀਂ ਦਸਵੰਧ ਕੱਢਣਾ ਸ਼ੁਰੂ ਕਰੋ ਤੇ ਫਿਰ ਤੁਹਾਡੇ ਤੇ ਕਿਰਪਾ ਹੋ ਜਾਵੇਗੀ, ਸਭ ਦੁੱਖ ਤਕਲੀਫਾਂ ਤੇ ਮਾੜੀਆਂ ਚੀਜ਼ਾਂ ਤੁਹਾਡੇ ਘਰ ਚੋਂ ਨਿਕਲ ਜਾਣਗੀਆਂ। ਉਹ ਕਹਿੰਦੇ ਕਿ ਅਗਲੀ ਵਾਰ ਜਦੋਂ ਫਸਲ ਆਈ ਤਾਂ ਪਹਿਲਾਂ ਮੈਂ ਉਸ ਪਰਮਾਤਮਾ ਦਾ ਦਸਵੰਧ ਕੱਢਿਆ, ਧੰਨ ਧੰਨ ਬਾਬਾ ਦੀਪ ਸਿੰਘ ਜੀ ਦਾ ਨਾਮ ਲੈ ਕੇ ਜਿੰਨੇ ਪੁੱਜਿਆ ਸਰਿਆ ਮੈਂ ਦਸਵੰਧ ਕੱਢਿਆ।
ਕਹਿੰਦਾ ਉਦੋਂ ਜਦੋਂ ਦਸਵੰਧ ਕੱਢ ਕੇ ਤੇ ਮੈਂ ਘਰੇ ਰੱਖ ਲਿਆ। ਮੈਂ ਬਾਬਾ ਜੀ ਅੱਗੇ ਅਰਦਾਸ ਕੀਤੀ ਕਿ ਜਦੋਂ ਮੇਰਾ ਸਮਾਂ ਮਿਲਿਆ ਮੈਨੂੰ, ਮੈਂ ਉਦੋਂ ਤੇਰੇ ਦਰ ਤੇ ਮੱਥਾ ਟੇਕਣ ਆਵਾਂਗਾ ਤੇ ਇਹ ਦਸਵੰਧ ਵੀ ਚੜ੍ਹਾ ਕੇ ਜਾਵਾਂਗਾ। ਤੇ ਉਹ ਭਾਈ ਸਾਹਿਬ ਕਹਿੰਦੇ ਕਿ ਮੈਂ ਪਾਠ ਕਰਨਾ ਨਾ ਛੱਡਿਆ, ਰੈਗੂਲਰ ਬਾਬਾ ਦੀਪ ਸਿੰਘ ਜੀ ਦਾ ਨਾਂ ਜਪਦਾ ਰਿਹਾ। ਕਹਿੰਦੇ ਹੌਲੀ ਹੌਲੀ ਸਾਡੇ ਘਰ ਦੇ ਹਾਲਾਤ ਸੁਧਰਨ ਲੱਗੇ, ਸਾਡੇ ਜੀ ਹੌਲੀ ਹੌਲੀ ਰੱਬ ਨੂੰ ਮੰਨਣ ਲੱਗੇ, ਗੁਰੂ ਘਰ ਜਾਣ ਲੱਗੇ ਤੇ ਹੌਲੀ ਹੌਲੀ ਉਹਨਾਂ ਨੇ ਵੀ ਪਾਠ ਕਰਨਾ ਸ਼ੁਰੂ ਕਰ ਦਿੱਤਾ, ਜਿਵੇਂ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੀ ਉਹਨਾਂ ਤੇ ਕਿਰਪਾ ਹੋ ਗਈ ਹੋਵੇ ਤੇ ਉਹਨਾਂ ਮੇਰੀ ਅਰਦਾਸ ਸੁਣ ਲਈ ਹੋਵੇ। ਫਿਰ ਇੱਕ ਦਿਨ ਅਚਾਨਕ ਬੈਠਿਆਂ ਸਾਡੇ ਘਰ ਦੇ ਵਿੱਚ ਗੱਲ ਹੋਈ ਕਿ ਆਪਾਂ ਹਰਿਮੰਦਰ ਸਾਹਿਬ ਮੱਥਾ ਟੇਕ ਕੇ ਆਈਏ। ਜਿਹੜੇ ਜੀ ਕਦੇ ਗੁਰੂ ਘਰ ਜਾਣ ਦਾ ਨਾਮ ਤੱਕ ਨਹੀਂ ਸਨ ਲੈਂਦੇ, ਮੈਂ ਹੈਰਾਨ ਹੋ ਗਿਆ ਕਿ ਉਹਨਾਂ ਨੇ ਅੱਜ ਹਰਿਮੰਦਰ ਸਾਹਿਬ ਜਾਣ, ਦਰਬਾਰ ਸਾਹਿਬ ਜਾਣ ਦਾ ਨਾਂ ਕਿਵੇਂ ਲੈ ਲਿਆ। ਇਹ ਤਾਂ ਪੁੱਠੇ ਕੰਮਾਂ ਤੋਂ ਹਟਦੇ ਨਹੀਂ ਸਨ, ਇਹਨਾਂ ਨੂੰ ਤਾਂ ਵਿਹਲ ਹੀ ਨਹੀਂ ਸੀ ਕਿ ਜਾ ਕੇ ਅਸੀਂ ਪਾਰਟੀਆਂ ਕਲੱਬਾਂ ਚੋਂ ਬਾਹਰ ਨਿਕਲੀਏ। ਫਿਰ ਉਹ ਭਾਈ ਸਾਹਿਬ ਕਹਿੰਦੇ ਕਿ ਮੇਰੇ ਕੋਲ ਇਸ ਤੋਂ ਵਧੀਆ ਮੌਕਾ ਨਹੀਂ ਸੀ, ਮੈਂ ਝਟਪਟ ਹਾਂ ਕਰ ਦਿੱਤੀ। ਮੈਂ ਕਿਹਾ ਕਿ ਆਪਾਂ ਜਿੱਦਣ ਤੁਸੀਂ ਕਹੋਗੇ ਉਸ ਦਿਨ ਹੀ ਚੱਲਾਂਗੇ। ਉਹ ਕਹਿੰਦੇ ਕਿ ਮੈਂ ਆਪਣੇ ਬੱਚਿਆਂ ਨੂੰ ਲੈ ਕੇ ਦਰਬਾਰ ਸਾਹਿਬ ਗਿਆ, ਉੱਥੇ ਮੈਂ ਮੱਥਾ ਟਿਕਾਇਆ, ਇਸ਼ਨਾਨ ਕੀਤਾ, ਬਾਬਾ ਦੀਪ ਸਿੰਘ ਜੀ ਦੇ ਦਰ ਤੇ ਗਿਆ, ਉੱਥੇ ਜੋ ਮੈਂ ਦਸਵੰਧ ਕੱਢਿਆ ਸੀ ਉਹ ਚੜ੍ਹਾਇਆ ਤੇ ਸ਼ਹੀਦਾਂ ਸਿੰਘਾਂ ਦੀ ਜੋਤ ਦੇ ਵਿੱਚ ਮੈਂ ਘਰੋਂ ਲਿਜਾ ਕੇ ਘਿਓ ਪਾ ਕੇ ਆਇਆ। ਸ਼ਹੀਦਾਂ ਸਿੰਘਾਂ ਅੱਗੇ ਮੈਂ ਅਰਦਾਸ ਕਰਕੇ ਆਇਆ ਕਿ ਧੰਨ ਧੰਨ ਬਾਬਾ ਦੀਪ ਸਿੰਘ ਜੀ ਸਮੇਤ ਸ਼ਹੀਦ ਸਿੰਘ ਫੌਜੋ, ਮੇਰੇ ਤੇ ਕਿਰਪਾ ਕਰੋ, ਮੇਰੇ ਪਰਿਵਾਰ ਨੂੰ ਸਿੱਧੇ ਰਸਤੇ ਲਾਓ। ਉਹ ਕਹਿੰਦੇ ਜਦੋਂ ਘਰੇ ਆਏ ਤਾਂ ਸਾਡੇ ਪਰਿਵਾਰ ਤੇ ਮੇਰੇ ਬੱਚਿਆਂ ਤੇ ਇੰਨੀ ਕਿਰਪਾ ਹੋਈ ਕਿ ਸਾਡੇ ਘਰ ਦੇ ਵਿੱਚੋਂ ਮੀਟ ਸ਼ਰਾਬ ਬਿਲਕੁਲ ਖਤਮ ਹੋ ਗਿਆ, ਬਿਲਕੁਲ ਛੱਡ ਦਿੱਤਾ। ਪਤਾ ਨਹੀਂ ਉਹਨਾਂ ਦੇ ਕੀ ਮਨ ਵਿੱਚ ਆਇਆ ਮੇਰੇ ਮੁੰਡਿਆਂ ਦੇ, ਉਹਨਾਂ ਨੇ ਬਿਲਕੁਲ ਹੀ ਕਿਹਾ ਕਿ ਡੈਡੀ, ਆਪਾਂ ਅੱਜ ਤੋਂ ਬਾਅਦ ਘਰ ਵਿੱਚ ਮੀਟ ਨਹੀਂ ਬਣਾਉਣਾ, ਨਾ ਹੀ ਅਸੀਂ ਸ਼ਰਾਬ ਪੀਣੀ ਹੈ ਤੇ ਆਪਾਂ ਉਸ ਵਾਹਿਗੁਰੂ ਪਰਮਾਤਮਾ ਦਾ ਨਾਮ ਲਿਆ ਕਰਾਂਗੇ। ਫਿਰ ਉਹ ਭਾਈ ਸਾਹਿਬ ਕਹਿੰਦੇ ਕਿ ਇੰਨੀ ਕਿਰਪਾ ਹੋਈ, ਮੈਂ ਜਦੋਂ ਦਾ ਦਸਵੰਧ ਕੱਢਣਾ ਸ਼ੁਰੂ ਕੀਤਾ, ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਦਰ ਤੇ ਜਾਣਾ ਸ਼ੁਰੂ ਕੀਤਾ, ਮੇਰੇ ਦੋ ਪੁੱਤ ਸਨ, ਉਹ ਦੋਵੇਂ ਹੀ ਸਰਕਾਰੀ ਨੌਕਰੀ ਤੇ ਲੱਗ ਗਏ। ਉਹਨਾਂ ਮਿਹਨਤ ਕੀਤੀ, ਟੈਸਟ ਕਲੀਅਰ ਕੀਤੇ ਤੇ ਸਰਕਾਰੀ ਜੌਬ ਤੇ ਲੱਗ ਗਏ। ਇਸ ਟਾਈਮ ਮੇਰੇ ਘਰ ਦਾ ਬਹੁਤ ਵਧੀਆ ਮਾਹੌਲ ਹੈ ਤੇ ਮੈਨੂੰ ਕਿਸੇ ਚੀਜ਼ ਦੀ ਕਮੀ ਨਹੀਂ, ਸਾਰੀਆਂ ਦੁੱਖ ਤਕਲੀਫਾਂ ਮੇਰੇ ਘਰੋਂ ਨਿਕਲ ਗਈਆਂ ਹਨ। ਸੋ ਸਾਧ ਸੰਗਤ ਜੀ, ਇਸ ਤਰ੍ਹਾਂ ਜਦੋਂ ਵਾਹਿਗੁਰੂ ਦਾ ਆਪਣੇ ਘਰ ਦੇ ਵਿੱਚ ਵਾਸਾ ਹੋ ਜਾਂਦਾ ਹੈ ਤੇ ਆਪਣੇ ਘਰ ਦੇ ਵਿੱਚੋਂ ਮਾੜੀਆਂ ਰੂਹਾਂ ਨਿਕਲ ਜਾਂਦੀਆਂ ਹਨ, ਜਿਹੜੀਆਂ ਆਪਣੇ ਦੁੱਖ ਦਾ ਕਾਰਨ ਬਣਦੀਆਂ ਹਨ। ਇਸ ਲਈ ਆਪਾਂ ਨੂੰ ਚਾਹੀਦਾ ਹੈ ਥੋੜ੍ਹੇ ਚੋਂ ਥੋੜ੍ਹਾ, ਬਹੁਤੇ ਚੋਂ ਬਹੁਤਾ ਸਮਾਂ ਜ਼ਰੂਰ ਕੱਢੋ ਤੇ ਉਸ ਵਾਹਿਗੁਰੂ ਦਾ ਨਾਮ ਜ਼ਰੂਰ ਜਪੋ। ਜੇਕਰ ਸਮਾਂ ਨਹੀਂ ਮਿਲਦਾ ਤਾਂ ਤੁਰਦੇ ਫਿਰਦੇ ਆਪਣੇ ਮਨ ਨੂੰ ਉਸ ਵਾਹਿਗੁਰੂ ਦੇ ਨਾਲ ਜੋੜ ਕੇ ਰੱਖੋ। ਤੁਹਾਡੀ ਹਾਜ਼ਰੀ ਉਸ ਵਾਹਿਗੁਰੂ ਦੇ ਘਰ ਦੇ ਵਿੱਚ ਜ਼ਰੂਰ ਮਨਜ਼ੂਰ ਹੋਵੇਗੀ। ਤੁਹਾਡੇ ਸਾਰੇ ਦੁੱਖ ਤਕਲੀਫਾਂ ਦੂਰ ਭੱਜ ਜਾਣਗੇ, ਤੁਹਾਡੇ ਨੇੜੇ ਨਹੀਂ ਆ ਸਕਣਗੇ, ਕਿਉਂਕਿ ਜਿੱਥੇ ਵਾਹਿਗੁਰੂ ਦਾ ਸਿਮਰਨ ਹੈ ਉੱਥੇ ਕੋਈ ਮਾੜੀ ਸ਼ਕਤੀ ਹਾਜ਼ਰ ਨਹੀਂ ਹੋ ਸਕਦੀ। ਸੋ ਸਾਧ ਸੰਗਤ ਜੀ, ਜੇਕਰ ਵੀਡੀਓ ਚੰਗੀ ਲੱਗੇ ਤਾਂ ਲਾਈਕ ਕਰਨਾ, ਸ਼ੇਅਰ ਕਰਨਾ ਤੇ ਕਮੈਂਟ ਬਾਕਸ ਵਿੱਚ ਧੰਨ ਧੰਨ ਬਾਬਾ ਦੀਪ ਸਿੰਘ ਜੀ ਲਿਖ ਕੇ ਆਪਣੀ ਹਾਜ਼ਰੀ ਜ਼ਰੂਰ ਭਰਨਾ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।